ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਪਾਠ ਹੁੰਦੇ ਆ ਖੰਡ ਪਾਠ ਸਾਹਿਬ ਹੁੰਦੇ ਆ ਤੇ ਲੱਖਾਂ ਲੋਕ ਇੱਥੇ ਆ ਕੇ ਅਰਦਾਸਾਂ ਕਰਦੇ ਆ ਆਪਣੀ ਮੰਦਮ ਹੁੰਦੀ ਆ ਬੜੇ ਦੁੱਖ ਨਾਲ ਕਹਿਣਾ ਚਾਹਣਾ ਆ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਐਨੇ ਥੱਲੇ ਗਿਰ ਗਏ ਤੁਸੀਂ ਪਿਛਲੇ 10 ਸਾਲ ਤੋਂ ਸਿਆਸਤ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦਾ ਨਾਂ ਦੇ ਕੇ ਸਿਆਸਤ ਗੁਰੂ ਸਾਹਿਬ ਦੇ ਨਾਂ ਤੇ ਕਰਨੀ ਇੱਕ ਬਹੁਤ ਵੱਡੀ ਪਾਪ ਹੈ ਤੇ ਉਹ ਲਿਮਿਟ ਕਰਾਸ ਹੋ ਗਈ ਜਦੋਂ ਅੱਜ ਜਿਹੜੇ ਮਿਨਿਸਟਰ ਨੇ ਆਪਣੇ ਹੰਕਾਰ ਦਿਖਾਉਣ ਵਾਸਤੇ ਕਿ ਮੈਂ ਇੱਕ ਸੰਸਥਾ ਤੇ ਬਿਨ ਬਗੈਰ ਸੋਚੇ ਸਮਝੇ ਹਮਲਾ ਕੀਤਾ ਦੇਖੋ ਆ ਜੀ ਪਵਿੱਤਰ ਸਥਾਨ ਹੈ ਜਿੱਥੇ ਬਹੁਤ ਹਰ ਸਾਲ ਸੰਤ ਮਹਾਪੁਰ ਕੇ ਇੱਥੇ ਆ ਕੇ ਇਸ ਮਾਗਮਾ ਛਿੱਸਾ ਲੈਂਦੇ ਆ ਮੈਂ ਵੀ ਕਈ ਵਾਰ ਆਇਆ ਇੱਥੇ ਮਦ੍ਵਾਬੇ ਤੇ ਸਾਰੀ ਲੀਡਰਸ਼ਿਪ ਪੰਜਾਬ ਦੀ ਸਾਰੀ ਲੀਡਰਸ਼ਿਪ ਬਾਹਰੋਂ ਐਨ ਆਰ ਆਈ ਲੋਕਾਂ ਦੇ ਆ ਅਫਸੋਸ ਇਸ ਗੱਲ ਦਾ ਹੈ ਮੈਨੂੰ ਜਿਹੜੀ ਕਮੇਟੀ ਐ ਇਸ ਕਮੇਟੀ ਨੇ ਦੱਸਿਆ ਕਿ ਪੁਲਿਸ ਆਈ ਜਿਵੇਂ ਕਿਸੇ ਤੇ ਹਮਲਾ ਕਰਨਾ ਹੁੰਦਾ ਕੋਈ ਗੁਰਸਿੱਖ ਨਹੀਂ ਉਹਦੇ ਪੁਲਿਸ ਵਿੱਚ ਸੀ ਮੁਲਾਜ਼ਮਾਂ ਵਿੱਚ ਇੱਕ ਇੱਕ ਮਹਾਰਾਜ ਦੇ ਸਰੂਪ ਤੇ ਉਹ ਤਾਂ ਨੇ ਫੋਟੋਆਂ ਲਿੱਤੀਆਂ ਐ ਦੇਖ ਰੇ ਸੀ ਜਿਵੇਂ ਕੋਈ ਪਤਾ ਨਹੀਂ ਲਫ਼ਜ਼ ਨਹੀਂ ਮੇਰੇ ਕੋਲੇ ਕਹਿਣਾ ਇਤੋਂ ਵੱਡ ਪਿਆਰ ਦੀ ਕੀ ਹੈ ਕੋਈ ਸਤਕਾਰ ਨਾਲ ਹੀ ਕੁਝ ਕਰ ਰੇ ਸੀ ਉਹਦੇ ਬਾਅਦ ਹਰ ਸਰੂਪ ਨੂੰ ਉਹਨਾਂ ਨੇ ਦੇਖਿਆ ਇਹ ਤੋਂ ਮਾੜਾ ਕੰਮ ਕੀ ਹੋ ਸਕਦਾ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਗੁਰੂ ਆਪਣੇ ਗੁਰੂ ਹੈ ਆਪਾਂ ਸਤਿਕਾਰ ਨਾਲ ਸਾਰਾ ਸਿਰ ਝੁਕਦਾ ਹੈ ਹਰ ਹਰ ਸਿੱਖ ਦਾ ਗੈਰ ਸਿੱਖ ਵੀ ਸਾਰੇ ਇੱਥੇ ਦਾ ਤੇ ਇਹਨਾਂ ਨੇ ਐ ਹਮਲਾ ਕੀਤਾ ਜਿਵੇਂ ਕਿਸੇ ਐਜੇ ਕਰਤਕ ਕਰਨਾ ਹੁੰਦਾ ਹੈ ਇਹ ਤੋਂ ਵੱਡਾ ਪਾਪ ਨਹੀਂ ਹੋ ਸਕਦਾ ਨਾਲੇ ਵੱਡੀ ਗੱਲ ਹੋਰ ਮੈਂ ਜਦੋਂ ਇੱਥੇ ਹੁਣੀ ਪਹੁੰਚਿਆ ਮੈਨੂੰ ਮੈਨੇਜਮੈਂਟ ਕਮੇਟੀ ਵਾਲੇ ਦੱਸ ਰਹੇ ਸੀ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਧਮਕੀ ਦਿੱਤੀ ਕਿ ਜੇ ਤੁਸੀਂ ਕੋਈ ਕੰਮ ਕੀਤਾ ਉਡੇ ਪਰਿਵਾਰਾਂ ਨੂੰ ਦੇਖਾਂਗੇ ਇਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਭਗਵੰਤ ਮਾਨ ਜੀ ਜੇ ਤੁਸੀਂ ਅਕਾਲੀ ਦਲ ਨਾਲ ਲੜਾਈ ਲੜਨੀ ਹੈ ਹਿੰਮਤ ਕਰੋ ਸਿੱਧੇ ਲੜੋ ਸਿੱਖ ਕੌਮ ਨਾਲ ਲੜਾਈ ਨਾ ਲੜੋ ਤੁਸੀਂ ਆ ਮੁੱਖ ਮੰਤਰੀ ਐਜਾ ਮੁੱਖ ਮੰਤਰੀ ਹੈ ਜਿਹਨੂੰ ਸ਼ਰਮ ਆਉਂਦੀ ਕਹਿੰਦੇ ਕਿ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ ਐਨੇ ਦਾ ਜਦੋਂ ਆਪਣੇ ਘਰੇ ਆਪਣਾ ਉਹਦਾ ਆਪਣਾ ਵਿਆਹ ਸੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਲਾਸ਼ੀ ਦਵਾਈ ਪੁਲਸ ਤੋਂ ਐਡੀ ਮਾਰੀ ਗੱਲ ਕੀਤੀ ਜਿਹੜਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਘਰ ਜਾ ਸਕਦਾ ਹੈ ਜਿਹੜਾ ਮੁੱਖ ਮੰਤਰੀ ਕਾਲ ਤੱਕ ਸਾਹਿਬ ਨੂੰ ਚੈਲੰਜ ਦੇ ਕਰ ਸਕਦਾ ਹੈ ਜਿਹੜਾ ਮੁੱਖ ਮੰਤਰੀ ਸਿੱਖ ਸਿਧਾਂਤਾਂ ਨੂੰ ਨਹੀਂ ਜਾਣਦਾ ਸਿੱਖਾਂ ਦੀ ਮਰਿਆਦਾ ਨੂੰ ਨਹੀਂ ਜਾਣਦਾ ਸਿੱਖ ਇਤਿਹਾਸ ਬਾਰੇ ਨਹੀਂ ਜਾਣਦਾ ਉਹ ਮੁੱਖ ਮੰਤਰੀ ਸਿੱਖ ਸਿੱਖ ਭਾਵਨਾ ਤੇ ਗੱਲ ਕਰਨਾ ਚਾਹੁੰਦਾ ਮੈਂ ਚੇਤਾਵਨੀ ਦੇਣਾ ਚਾਹੁੰਦਾ ਤੇ ਪੁਲਿਸ ਅਫਸਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੇ ਤੁਸੀਂ ਕਿਸੇ ਵੀ ਗੁਰੂ ਘਰ ਜਾਓਗੇ ਤੇ ਤੁਸੀਂ ਉੱਥੇ ਜਾ ਕੇ ਐ ਜੀ ਇਤਨਾਸ਼ੀ ਕਰੋਗੇ ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ ਜੋ ਆ ਸਾਰਾ ਮਰਿਆਦਾ ਭੰਗ ਤੁਸੀਂ ਜਿਹੜੇ ਕਰ ਰਹੇ ਹੋ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਿੱਖ ਕੌਮ ਕਿਤੇ ਬਰਦਾਸ਼ਤ ਨਹੀਂ ਕਰ ਸਕਦੀ ਆਪਣੇ ਗੁਰੂ ਸਬੰਧ ਦਾ ਨਿਰਾਦਰ ਮੈਂ ਸਿੱਖ ਜਿਹੜੇ ਪੁਲਿਸ ਅਫਸਰ ਹਾਂ ਮੈਂ ਉਹਨਾਂ ਨੂੰ ਬੇਨਤੀ ਕਰਾਂ ਰੱਬ ਤੋਂ ਡਰੋ ਪਰਮਾਤਮਾ ਤੋਂ ਡਰੋ ਆ ਜਿਹੜੀ ਤੁਹਾਨੂੰ ਬਰਦੀਆਂ ਮਿਲੀ ਆ ਤੁਸੀਂ ਇੰਸਪੈਕਟਰ ਹੋ ਐਸਐਸਪੀ ਹੋ ਜਾਂ ਐਸਪੀ ਹੋ ਗੁਰੂ ਮਹਾਰਾਜ ਨੇ ਤੁਹਾਨੂੰ ਬਣਾਇਆ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਕਿਸ ਨਾਸਤਿਕ ਦੇ ਕਹਨਤੇ ਐਜੇ ਤੋਖੀ ਦੇ ਕਹਨਤੇ ਤੁਸੀਂ ਇਸ ਪਵਿੱਤਰ ਸੰਸਥਾ ਚ ਆ ਕੇ ਇੱਕ ਆਪਣੇ ਪੋਲੀਟਿਕਲ ਸਿਆਸਤ ਝੂਠਾ ਬਿਆਨ ਦੇ ਕੇ ਇੱਕ ਸੰਸਥਾ ਦੇ ਉੱਤੇ ਐਡਾ ਵੱਡਾ ਝੂਠਾ ਇਲਜ਼ਾਮ ਲਾਉਣਾ ਇਹ ਤੋਂ ਮਾੜੀ ਗੱਲ ਕੋਈ ਇਨਸਾਨ ਹੀ ਨਹੀਂ ਕਰ ਸਕਦਾ ਤੇ ਮੇਰੇ ਕੋਲ ਹੀ ਕੋਈ ਲਫ਼ਜ਼ ਨਹੀਂ ਹੈ ਕਿ ਕਿੰਨੇ ਲਫ਼ਜ਼ਾਂ ਨਾਲ ਇਸ ਮੁੱਖ ਮੰਤਰੀ ਦੇ ਇਹਨਾਂ ਦੇ ਜਿਹੜੀ ਜੁੰਡਲੀ ਹੈ ਜਿਹੜੀ ਪੰਜਾਬ ਵਿੱਚ ਰਾਜ ਕਰ ਰਹੀ ਹੈ ਉਹਨਾਂ ਦੇ ਖਿਲਾਫ ਮੈਂ ਕੁਝ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਕੀ ਕਹਾਂ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਤਾ ਤੇ ਹੁਣ ਭਰਾ ਭਰਾਵਾਂ-ਪਰਾਵਾਂ ਦੀ ਜੰਗ ਕਰਾਉਣਾ ਚਾਹੁੰਦੇ ਐ ਹੁਣ ਧਰਮ ਤੇ ਹਮਲਾ ਕਰਨ ਲੱਗੇ ਐ ਲੋਕਾਂ ਨੂੰ ਪਾੜਨਾ ਚਾਹੁੰਦੇ ਐ ਲੋਕਾਂ ਵਿੱਚ ਲੜਾਈ ਕਰਨਾ ਚਾਹੁੰਦੇ ਐ ਐਸ ਪਵਿੱਤਰ ਸਥਾਨ ਦੀ ਮੈਂ ਕਹਿੰਦਾ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰੀਂ ਦੇਖ ਲਓ ਸਿੱਖ ਸੰਗਤ ਨੇ ਨਾਲੇ ਸਤਨ ਨਾਲ ਖੜ ਗਈ ਹੈ ਮੈਂ ਵੀ ਕਈ ਵਾਰ ਇੱਥੇ ਆਉਣਾ ਹੈ ਇੱਥੇ ਦੇਖਦਾ ਬੜੇ ਸਤਕਾਰ ਨਾਲ ਇੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਹੁੰਦੇ ਆ ਪਾਠ ਹੁੰਦੇ ਆ ਭੋਗ ਪੈਂਦੇ ਆ ਤੇ ਲਗਾਤਾਰ ਲੜੀਵਾਰ ਚੱਲਦਾ ਰਹਿੰਦਾ ਨੌਨ ਸਟਾਪ ਚੱਲਦਾ ਹੈ ਬਹੁਤ ਵਧੀਆ ਮਰਿਆਦਾ ਤਹਿਤ ਸਾਰੀ ਇੱਥੇ ਚੀਜ਼ਾਂ ਹੁੰਦੀਆਂ ਤੇ ਤੁਸੀਂ ਬਿਗੈਰ ਸੋਚੇ ਸਮਝੇ ਬਿਆਨ ਦੇ ਦਿੱਤਾ ਮੈਨੂੰ ਜਿਹੜੇ ਨਾਲ ਮੈਂਬਰ ਸੀ ਇਸ ਕਮੇਟੀ ਦੇ ਉਹ ਦੱਸ ਰਹੇ ਸੀ ਕਿ ਜਦੋਂ ਉਹਨਾਂ ਨੇ ਐਸਆਈਟੀ ਭੇਜੀ ਅੰਦਰ ਜੋ ਚੈਕਿੰਗ ਕਰੀ ਸੀ ਕਿ ਬੀਬੀਸੀ ਅਫਸਰ ਨਾਲ ਦੇ ਨਾਲ ਮੁੱਖ ਮੰਤਰੀ ਨੂੰ ਟੈਲੀਫੋਨ ਤੇ ਦੱਸ ਰਹੀ ਸੀ ਜਿੱਥੇ ਮੁੱਖ ਮੰਤਰੀ ਸਟੇਜ ਤੇ ਸੀ ਮੁਖਸਲ ਸਾਹਿਬ ਮਾਗੀ ਤੇ ਉਹਨੂੰ ਦੱਸ ਰਹੀ ਸੀ ਕਿ ਅਸੀਂ ਇਹ ਚੈੱਕ ਕਰ ਲਿਆ ਜੀ ਤੁਸੀਂ ਦੇ ਦਿਓ ਬਿਆਨ ਤੇ ਮੁੱਖ ਮੰਤਰੀ ਦੇ ਨਾਲ ਦੇ ਨਾਲ ਸਿੱਖ ਕੌਮ ਤੇ ਹਮਲਾ ਕਰਤਾ ਸੁਰੇ ਸੂਚੇ ਪੰਜਾਬੀ ਮਾਨਤਾ ਤੇ ਹਮਲਾ ਕੀਤਾ ਆ ਇੱਕ ਗੁਰੂ ਸਾਹਿਬ ਨੇ ਆਪਾਂ ਨੂੰ ਸਿਖਾਇਆ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਆ ਮੁੱਖ ਮੰਤਰੀ ਦਾ ਕੰਮ ਵੀ ਹੁੰਦਾ ਸਾਰਿਆਂ ਦਾ ਸਤਿਕਾਰ ਕਰਨਾ ਪਰ ਆ ਮੁੱਖ ਮੰਤਰੀ ਕਹਿੰਦੇ ਲੈਕ ਨਹੀਂ ਬੜਾ ਦੁੱਖ ਹੈ ਕਿ ਸਾਡੇ ਪੰਜਾਬ ਨੂੰ ਆ 4 ਸਾਲ ਐਜੇ ਲੋਕਾਂ ਨੇ ਬਰਬਾਦ ਕਰਤਾ ਕੋਈ ਸ਼ਬਦ ਨਹੀਂ ਐਨਾ ਮੇਰੇ ਕੋਲੇ ਕਿ ਐਨਾ ਬਾਰੇ ਮੈਂ ਕੀ ਬੋਲਾਂ ਬਾਲ ਸਾਹਿਬ ਇਹ